ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਜੀ ਮੇਰੇ YouTube channel ਤੇ। ਦੋਸਤੋ, ਅੱਜ ਬਹੁਤ ਹੀ ਭਾਵੁਕ ਵਿਸ਼ੇ ਤੇ ਮੈਂ ਗੱਲ ਕਰਾਂਗੀ, ਜਿਸ ਦਾ ਨਾਮ ਹੈ ਸਿਵੇ ਦੀ ਅੱਗ। ਸਿਵੇ ਦੀ ਅੱਗ ਇਹ ਸਿਰਫ ਲੱਕੜਾਂ ਦੀ ਅੱਗ ਨਹੀਂ ਹੁੰਦੀ, ਇਹ ਉਹ ਅੱਗ ਹੁੰਦੀ ਹੈ ਜੋ ਜਿਉਂਦਿਆਂ ਨੂੰ ਅੰਦਰੋਂ ਸਾੜ ਜਾਂਦੀ ਹੈ। ਉਸ ਅੱਗ ਵਿੱਚ ਸਿਰਫ ਮਰਨ ਵਾਲਾ ਸਰੀਰ ਨਹੀਂ ਸੜਦਾ, ਉਸ ਅੱਗ ਵਿੱਚ ਜਿਉਂਦਿਆਂ ਦੇ ਸੁਪਨੇ, ਹਾਸੇ, ਰਿਸ਼ਤੇ ਅਤੇ ਉਮੀਦਾਂ ਵੀ ਸੜ ਜਾਂਦੀਆਂ ਨੇ। ਸਿਵੇ ਦੀ ਅੱਗ ਸਿਰਫ ਮੌਤ ਨਹੀਂ, ਇੱਕ ਪੂਰੀ ਜ਼ਿੰਦਗੀ ਦਾ ਅੰਤ ਹੁੰਦੀ ਹੈ। ਜਦ ਘਰ ਵਿੱਚ ਮੌਤ ਦੀ ਖਬਰ ਆਉਂਦੀ ਹੈ, ਉਹ ਇੱਕ ਵਾਕ ਨਹੀਂ ਹੁੰਦਾ, ਉਹ ਇੱਕ ਤੂਫਾਨ ਹੁੰਦਾ ਹੈ। ਇੱਕ ਪਲ ਵਿੱਚ ਘਰ ਦੀਆਂ ਕੰਧਾਂ ਭਾਰੀਆਂ ਹੋ ਜਾਂਦੀਆਂ ਨੇ, ਹੱਸਦੇ ਚਿਹਰੇ ਚੁੱਪ ਹੋ ਜਾਂਦੇ ਨੇ। ਜਿਸ ਆਵਾਜ਼ ਨਾਲ ਕੱਲ੍ਹ ਤੱਕ ਗੱਲ ਕਰਦੇ ਸੀ, ਅੱਜ ਉਹੀ ਆਵਾਜ਼ ਚੁੱਪ ਹੋ ਜਾਂਦੀ ਹੈ। ਅਸੀਂ ਸੋਚਦੇ ਰਹਿ ਜਾਂਦੇ ਹਾਂ, ਕਾਸ਼ ਇੱਕ ਵਾਰ ਹੋਰ ਬੋਲ ਲੈਂਦੇ। ਜਦ ਮਰਨ ਵਾਲੇ ਨੂੰ ਸਿਵੇ ਵੱਲ ਲੈ ਕੇ ਜਾਂਦੇ ਨੇ, ਉਹ ਰਸਤਾ ਹਰ ਕਿਸੇ ਲਈ ਇੱਕੋ ਜਿਹਾ ਨਹੀਂ ਹੁੰਦਾ। ਲਾਸ਼ ਅੱਗੇ ਹੁੰਦੀ ਹੈ, ਪਰ ਪਿੱਛੇ ਰੋਣ ਵਾਲੀਆਂ ਅੱਖਾਂ ਅਤੇ ਟੁੱਟੀਆਂ ਹੋਈਆਂ ਸਾਹਾਂ ਹੁੰਦੀਆਂ ਨੇ। ਉਹ ਰਸਤਾ ਸਿਰਫ ਕਬਰ ਜਾਂ ਸਿਵੇ ਤੱਕ ਨਹੀਂ ਜਾਂਦਾ, ਉਹ ਰਸਤਾ ਜਿਉਂਦਿਆਂ ਦੀ ਜ਼ਿੰਦਗੀ ਤੱਕ ਜਾਂਦਾ ਹੈ। ਜਦ ਅੱਗ ਲੱਗਦੀ ਹੈ, ਉਸ ਪਲ ਹੱਥ ਕੰਬਦੇ ਨੇ, ਦਿਲ ਕੰਬਦਾ ਹੈ। ਅੱਗ ਦੀ ਪਹਿਲੀ ਲਪਟ ਸਰੀਰ ਨੂੰ ਨਹੀਂ ਛੂੰਹਦੀ, ਉਹ ਅੱਖਾਂ ਨੂੰ ਛੂੰਹਦੀ ਹੈ, ਉਹ ਯਾਦਾਂ ਨੂੰ ਛੂੰਹਦੀ ਹੈ। ਉਸ ਅੱਗ ਵਿੱਚ ਉਹ ਹੱਥ ਸੜਦੇ ਨੇ ਜਿਨ੍ਹਾਂ ਨੇ ਸਾਨੂੰ ਫੜਿਆ ਸੀ, ਉਹ ਅੱਖਾਂ ਸੜਦੀਆਂ ਨੇ ਜਿਨ੍ਹਾਂ ਨੇ ਸਾਨੂੰ ਵੇਖਿਆ ਸੀ, ਉਹ ਹੋਠ ਸੜਦੇ ਨੇ ਜਿਨ੍ਹਾਂ ਨੇ ਸਾਨੂੰ ਬੁਲਾਇਆ ਸੀ। ਅਸੀਂ ਵੇਖਦੇ ਰਹਿ ਜਾਂਦੇ ਹਾਂ, ਪਰ ਕੁਝ ਕਰ ਨਹੀਂ ਸਕਦੇ। ਲੋਕ ਕਹਿੰਦੇ ਨੇ ਸਰੀਰ ਮਿੱਟੀ ਸੀ, ਮਿੱਟੀ ਹੋ ਗਿਆ। ਪਰ ਸੱਚ ਇਹ ਹੈ, ਉਸ ਅੱਗ ਵਿੱਚ ਸਿਰਫ ਸਰੀਰ ਨਹੀਂ ਸੜਦਾ, ਉਸ ਅੱਗ ਵਿੱਚ ਰਿਸ਼ਤਾ ਸੜਦਾ ਹੈ। ਪਿਓ ਸੜਦਾ ਹੈ ਤਾਂ ਪੁੱਤ ਅੰਦਰੋਂ ਸੜਦਾ ਹੈ, ਮਾਂ ਸੜਦੀ ਹੈ ਤਾਂ ਧੀ ਦੀ ਰੂਹ ਸੜਦੀ ਹੈ। ਉਸ ਅੱਗ ਵਿੱਚ ਬਚਪਨ ਵੀ ਸੜਦਾ ਹੈ, ਉਸ ਅੱਗ ਵਿੱਚ ਸਾਂਝ ਵੀ ਸੜਦੀ ਹੈ।
ਸਿਵੇ ਤੋਂ ਵਾਪਸ ਆ ਕੇ ਘਰ ਉਹੀ ਰਹਿੰਦਾ ਹੈ, ਪਰ ਘਰ ਦਾ ਦਿਲ ਬਦਲ ਜਾਂਦਾ ਹੈ। ਕਮਰੇ ਖਾਲੀ ਨਹੀਂ ਹੁੰਦੇ, ਪਰ ਆਵਾਜ਼ ਖਾਲੀ ਹੋ ਜਾਂਦੀ ਹੈ। ਉਹ ਜਗ੍ਹਾ ਜਿੱਥੇ ਬੈਠ ਕੇ ਗੱਲਾਂ ਹੁੰਦੀਆਂ ਸੀ, ਹੁਣ ਉੱਥੇ ਚੁੱਪ ਬੈਠਦੀ ਹੈ। ਘਰ ਵਿੱਚ ਹਰ ਚੀਜ਼ ਮੌਜੂਦ ਹੁੰਦੀ ਹੈ, ਪਰ ਜਿਸ ਲਈ ਘਰ ਸੀ, ਉਹ ਨਹੀਂ ਹੁੰਦਾ। ਸਿਵੇ ਦੀ ਅੱਗ ਇੱਕ ਦਿਨ ਵਿੱਚ ਬੁਝ ਜਾਂਦੀ ਹੈ, ਪਰ ਯਾਦਾਂ ਦੀ ਅੱਗ ਜ਼ਿੰਦਗੀ ਭਰ ਸੜਦੀ ਰਹਿੰਦੀ ਹੈ। ਕਦੇ ਕੋਈ ਗੱਲ ਯਾਦ ਆ ਜਾਂਦੀ ਹੈ, ਕਦੇ ਕੋਈ ਹਾਸਾ, ਕਦੇ ਕੋਈ ਡਾਂਟ। ਹਰ ਚੀਜ਼ ਦਿਲ ਨੂੰ ਸਾੜ ਜਾਂਦੀ ਹੈ। ਜਿਉਂਦੇ ਲੋਕ ਹੱਸਦੇ ਵੀ ਨੇ, ਪਰ ਉਹ ਹਾਸਾ ਪੂਰਾ ਨਹੀਂ ਹੁੰਦਾ। ਮੌਤ ਤੋਂ ਬਾਅਦ ਦੁਨੀਆ ਰੁਕਦੀ ਨਹੀਂ। ਸੂਰਜ ਚੜ੍ਹਦਾ ਹੈ, ਰਸਤੇ ਭਰਦੇ ਨੇ, ਲੋਕ ਹੱਸਦੇ ਨੇ, ਪਰ ਜਿਸ ਨੇ ਆਪਣਾ ਗਵਾਇਆ ਹੁੰਦਾ, ਉਸ ਦੀ ਦੁਨੀਆ ਇੱਕ ਦਿਨ ਵਿੱਚ ਹੀ ਰੁਕ ਜਾਂਦੀ ਹੈ। ਉਹ ਅੰਦਰੋਂ ਸੋਚਦਾ ਹੈ, ਸਭ ਕੁਝ ਚੱਲ ਰਿਹਾ ਹੈ, ਪਰ ਮੇਰੀ ਜ਼ਿੰਦਗੀ ਕਿੱਥੇ ਖੜ੍ਹੀ ਹੈ? ਲੋਕ ਆਉਂਦੇ ਨੇ, ਚਲੇ ਜਾਂਦੇ ਨੇ, ਕੁਝ ਦਿਨਾਂ ਬਾਅਦ ਸਭ ਭੁੱਲ ਜਾਂਦੇ ਨੇ, ਪਰ ਜਿਸ ਨੇ ਗਵਾਇਆ ਹੁੰਦਾ, ਉਹ ਨਹੀਂ ਭੁੱਲਦਾ। ਉਸ ਦਾ ਦੁੱਖ ਉਸ ਦੇ ਨਾਲ ਹੀ ਰਹਿ ਜਾਂਦਾ ਹੈ। ਸਿਵੇ ਦੀ ਅੱਗ ਸਾਨੂੰ ਇੱਕ ਗੱਲ ਸਿਖਾਉਂਦੀ ਹੈ, ਸਭ ਕੁਝ ਇੱਥੇ ਹੀ ਰਹਿ ਜਾਣਾ ਹੈ। ਨਾ ਰੁਸੇਵੇਂ, ਨਾ ਗਿਲੇ, ਨਾ ਨਫ਼ਰਤ। ਸਿਰਫ ਰਿਸ਼ਤੇ ਹੀ ਰਹਿਣੇ ਨੇ, ਸਿਰਫ ਯਾਦਾਂ ਹੀ ਰਹਿਣੀਆਂ ਨੇ। ਜੋ ਅੱਜ ਸਾਡੇ ਕੋਲ ਨੇ, ਉਹ ਕੱਲ੍ਹ ਸਿਵੇ ਦੀ ਅੱਗ ਬਣ ਸਕਦੀ ਹੈ। ਸਿਵੇ ਦੀ ਅੱਗ ਸਰੀਰ ਨੂੰ ਨਹੀਂ ਸਾੜਦੀ, ਪਰ ਜਿਉਂਦਿਆਂ ਨੂੰ ਸੰਭਾਲ ਕੇ ਜੀਣਾ ਵੀ ਸਿਖਾਉਂਦੀ ਹੈ। ਜੇ ਅੱਜ ਤੁਹਾਡਾ ਆਪਣਾ ਤੁਹਾਡੇ ਕੋਲ ਹੈ, ਉਸ ਨੂੰ ਜੱਫੀ ਪਾਓ, ਉਸ ਨਾਲ ਗੱਲ ਕਰੋ, ਉਸ ਨੂੰ ਸਮਾਂ ਦਿਓ। ਕਿਉਂਕਿ ਜਦ ਸਿਵੇ ਦੀ ਅੱਗ ਲੱਗਦੀ ਹੈ, ਫਿਰ ਨਾ ਮਾਫ਼ੀ ਰਹਿੰਦੀ ਹੈ, ਨਾ ਮਿਲਾਪ, ਸਿਰਫ ਅੱਗ ਅਤੇ ਯਾਦਾਂ। ਤੇ ਦੋਸਤੋ, ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਪਿਆਰੀ ਜਿਹੀ ਵੀਡੀਓ ਦੇ ਨਾਲ। ਧੰਨਵਾਦ।